ਪਹਿਲਾ ਕੰਮ ਹੈ ਪਿੰਡ ਦੇ ਵਿਕਾਸ ਕਾਰਜਾਂ ਨੂੰ ਲੈ ਕੇ, ਤਾਂ ਇੱਥੋਂ ਜਿਹੜਾ ਸ਼ੁਰੂਆਤ ਕੀਤੀ ਗਈ। ਸਰਕਾਰੀ ਕੰਮਾਂ ਨੂੰ ਲੈ ਕੇ ਇੱਟਾਂ ਦੇ ਉੱਪਰ ਬੜੇ ਵੱਡੇ ਸਵਾਲ ਚੁੱਕੇ ਜਾਂਦੇ ਨੇ। ਕਹਿਣਾ ਹੁੰਦਾ ਕਿ ਪ੍ਰਸ਼ਾਸਨ ਵੱਲੋਂ, ਠੇਕੇਦਾਰਾਂ ਵੱਲੋਂ ਇੱਟ ਮਾੜੀ ਲਗਾਈ ਜਾ ਰਹੀ। ਸਾਹਿਬ ਵੀ ਮੌਜੂਦ ਨੇ, ਸਾਬਕਾ ਸਰਪੰਚ ਗੁਰਲਾਲ ਸਿੰਘ ਉਹ ਵੀ ਮੌਜੂਦ ਨੇ। ਤੇ Azz News twenty four ਤੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਜਸਵਿੰਦਰ ਬੋਪਾਰਾ। ਇਸ ਵੇਲੇ ਮੌਜੂਦ ਹਾਂ ਜਲਾਲਾਬਾਦ ਹਲਕੇ ਦੇ ਪਿੰਡ ਮੀਨਿਆਂਵਾਲਾ ਵਿਖੇ। ਦੱਸ ਦਈਏ ਕਿ ਅੱਜ ਨਵੀਂ ਬਣੀ ਪੰਚਾਇਤ ਹੈ ਜਿਹੜੀ, ਇੱਥੋਂ ਦੀ ਸਰਪੰਚ ਮਹਿੰਦਰ ਸਾਮਾ ਜੀ ਵੱਲੋਂ ਜਿਹੜਾ ਖਾਲੇ ਬਣਾਉਣ ਦਾ ਜਿਹੜਾ ਕੰਮ ਹੈ, ਪਹਿਲਾ ਕੰਮ ਹੈ ਪਿੰਡ ਦੇ ਵਿਕਾਸ ਕਾਰਜਾਂ ਨੂੰ ਲੈ ਕੇ, ਤਾਂ ਇੱਥੋਂ ਜਿਹੜਾ ਸ਼ੁਰੂਆਤ ਕੀਤੀ ਗਈ ਹੈ। ਦੱਸ ਦਈਏ ਕਿ ਪਿੱਛੇ ਮੇਰੇ ਕਿਸਾਨ, ਉਹ ਕਿਸਾਨ ਨੇ ਜਿਨ੍ਹਾਂ ਦੇ ਖੇਤਾਂ ਨੂੰ ਇਹ ਖਾਲਾ ਬਣਾਇਆ ਜਾਣਾ, ਤਾਂ ਬਿਲਕੁਲ ਸਾਢੇ ਛੇ ਸੱਤ ਕਿੱਲੇ ਵਾਟ ਖਾਲੇ ਦੀ ਜਿਹੜੀ ਉਹ ਦੱਸੀ ਜਾ ਰਹੀ ਹੈ। ਇੰਨੀ ਲੰਬਾਈ ਦਾ ਜਿਹੜਾ ਇਹ ਖਾਲਾ ਬਣਾਇਆ ਜਾਣਾ, ਤਾਂ ਹੋਰ ਵੀ ਖਾਲੇ ਦੱਸਿਆ ਜਾ ਰਿਹਾ ਇਹਨਾਂ ਦੇ ਵੱਲੋਂ ਪਾਸ ਕਰਵਾਏ ਗਏ ਨੇ ਇਸ ਪਿੰਡ ਦੇ, ਤਾਂ ਉਹ ਵੀ ਜਿਹੜੇ ਜਲਦ ਤਿਆਰ ਕੀਤੇ ਜਾਣਗੇ। ਪਰ ਜੇਕਰ ਗੱਲ ਕਰੀਏ ਜਿਹੜੀਆਂ ਇੱਟਾਂ ਨੇ, ਅਕਸਰ ਹੀ ਸਰਕਾਰੀ ਕੰਮਾਂ ਨੂੰ ਲੈ ਕੇ ਇੱਟਾਂ ਦੇ ਉੱਪਰ ਬੜੇ ਵੱਡੇ ਸਵਾਲ ਚੁੱਕੇ ਜਾਂਦੇ ਨੇ। ਕਹਿਣਾ ਹੁੰਦਾ ਕਿ ਪ੍ਰਸ਼ਾਸਨ ਵੱਲੋਂ, ਠੇਕੇਦਾਰਾਂ ਵੱਲੋਂ ਇੱਟ ਮਾੜੀ ਲਗਾਈ ਜਾ ਰਹੀ ਹੈ, ਪਰ ਜਿਹੜੀ ਇਸ ਖਾਲੇ ਦੇ ਉੱਪਰ ਇੱਟ ਲਿਆਂਦੀ ਗਈ ਹੈ ਉਹ ਬਹੁਤ ਹੀ ਵਧੀਆ ਇੱਟ ਹੈ। ਇੱਕ ਨੰਬਰ ਇੱਟ ਜਿਹੜੀ ਦੇਖਣ ਨੂੰ ਦੇਖਣ ਤੋਂ ਪਤਾ ਲੱਗਦਾ, ਇੱਟਾਂ ਦੀ ਬਣਤਰ ਹੀ ਇਹੋ ਜਿਹੀ ਆ ਕਿ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਇੱਟ ਮਾੜੀ ਲਗਾਈ ਜਾਵੇ ਖਾਲੇ ਤੇ। ਸਾਡੇ ਨਾਲ ਸਰਪੰਚ ਸਾਹਿਬ ਵੀ ਮੌਜੂਦ ਨੇ, ਸਾਬਕਾ ਸਰਪੰਚ ਗੁਰਲਾਲ ਸਿੰਘ ਉਹ ਵੀ ਮੌਜੂਦ ਨੇ ਤੇ ਉਹ ਕਿਸਾਨ ਵੀ ਮੌਜੂਦ ਨੇ ਜਿਨ੍ਹਾਂ ਦੇ ਖੇਤਾਂ ਨੂੰ ਇਹ ਖਾਲਾ ਬਣਾਇਆ ਜਾਣਾ। ਬਾਕੀ ਦੀ ਗੱਲਬਾਤ ਕਰਦੇ ਹਾਂ ਆਪਾਂ ਪਿੰਡ ਵਾਸੀਆਂ ਦੇ ਨਾਲ। ਜੀ ਸਰਪੰਚ ਸਾਹਿਬ, ਅੱਜ ਜਿਹੜਾ ਪਿੰਡ ਮੀਨਿਆਂਵਾਲਾ ਦੀ ਪੰਚਾਇਤ ਦੇ ਵੱਲੋਂ ਪਹਿਲਾ ਜਿਹੜਾ ਕੰਮ ਸ਼ੁਰੂ ਕੀਤਾ ਗਿਆ ਖਾਲਾ ਬਣਾਉਣ ਦਾ, ਕੀ ਕਹਿਣਾ ਚਾਹੋਗੇ?
ਜੋ ਕਿ ਸਾਡੀ ਪੰਚਾਇਤ ਮੀਨੇ ਵਾਲੀ ਨੇ ਖਾਲਾ ਪਾਸ ਕਰਵਾਇਆ, ਬਹੁਤ ਲੰਮੇ ਟਾਈਮ ਦੀ ਮੰਗ ਸੀਗੀ ਤੇ ਜਿਹਦੇ ਵਿੱਚ ਅੱਜ ਸ਼ੁਰੂਆਤ ਕੀਤੀ ਹੈ ਤੇ ਸਾਡੇ ਗੋਲਡੀ ਕੰਬੋਜ ਐਮਐਲਏ ਨੇ ਸ਼ੁਰੂਆਤ ਕਰਵਾਈ ਇਹਦੀ ਤੇ ਬਹੁਤ ਬਹੁਤ ਉਹਦਾ ਧੰਨਵਾਦ ਹੈ।
ਜੀ, ਹੂੰ ਇਹ ਪਹਿਲਾ ਕੰਮ ਹੈ ਪਿੰਡ ਦਾ?
ਪਹਿਲਾ ਕੰਮ ਹੈ ਜੀ ਪੰਚਾਇਤ ਮੀਨੇ ਵਾਲੀ ਦਾ ਜੀ।
ਇਹ ਕਿੰਨੀ ਲੰਬਾਈ ਹੈ ਖਾਲੇ ਦੀ?
ਇਹ ਸਾਢੇ ਛੇ ਕਿੱਲੇ ਲਗਭਗ ਜੀ।
ਹੂੰ ਪਿਛਲੇ ਕਿੰਨ
ਬਾਰਾਂ ਬਹੁਤ ਲੰਮੇ ਟਾਈਮ ਤੋਂ ਇਹ ਖਾਲਾ
ਹੂੰ।
ਜੀ, ਹੋਰ ਵੀ ਕੋਈ ਅੱਗੇ ਜਾ ਕੇ ਕੰਮ ਕਰੋਗੇ ਖਾਲਿਆਂ ਨੂੰ ਲੈ ਕੇ?
ਬਹੁਤ ਜ਼ਿਆਦਾ। ਹਾਂਜੀ ਹਾਂਜੀ, ਖਾਲੇ ਸਾਡੇ ਲਗਭਗ ਅੱਠ ਤੋਂ ਦਸ ਖਾਲੇ ਹੋਏ ਪਏ ਨੇ ਪਾਸ ਪਿੰਡ ਦੇ ਜੀ।
ਹੂੰ। ਪਿੰਡ ਦੇ? ਜੀ।
ਅਸੀਂ ਸਾਰੇ ਬਣਵਾਵਾਂਗੇ ਜਿੰਨੇ ਟੋਟਲ ਨੇ ਇਹ ਤੋਂ ਲੈ ਕੇ ਜ਼ੈਡ ਤੱਕ, ਤੇ ਪੰਜ ਸੱਤ ਸੜਕਾਂ ਨੇ।
ਜੀ। ਜੀ, ਸਰਕਾਰ ਦਾ ਕਿਵੇਂ ਧੰਨਵਾਦ ਕਰਦੇ ਹੋ?
ਬਹੁਤ ਬਹੁਤ ਜੀ, ਭਗਵੰਤ ਸਿੰਘ ਮਾਨ ਦਾ ਵੀ। ਉਹਨਾਂ ਦੀ ਸੋਚ ਸੀਗੀ ਵੀ ਇੱਕ ਹਰੇਕ ਘਰ ਨੂੰ ਵੀ ਪਾਣੀ, ਨਹਿਰੀ ਪਾਣੀ ਦਿੱਤਾ ਜਾਵੇ, ਕੱਚੇ ਖਾਲੇ ਨਹੀਂ ਰਹਿਣ ਦਿਆਂਗੇ ਅਸੀਂ।
ਜੀ ਬਿਲਕੁਲ। ਹੁਣ ਸਾਡੇ ਨਾਲ ਸਾਬਕਾ ਸਰਪੰਚ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਜਿਹੜਾ ਅੱਜ ਪਹਿਲਾ ਕੰਮ ਹੈ ਪਿੰਡ ਮੀਨਿਆਂਵਾਲਾ ਦੀ ਨਵੀਂ ਪੰਚਾਇਤ ਵੱਲੋਂ ਖਾਲੇ ਬਣਾਉਣ ਦਾ, ਅੱਜ ਪਹਿਲੇ ਦਿਨ ਕੰਮ ਸ਼ੁਰੂ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਅਸੀਂ ਧੰਨਵਾਦ ਕਰਦੇ ਹਾਂ ਪੰਚਾਇਤ ਦਾ, ਜਿਹੜੇ ਕਿ ਖਾਲੇ ਰਹਿੰਦੇ ਸੀਗੇ ਉਹ ਸਾਰੇ ਖਾਲੇ ਬਣਾਏ ਜਾਣਗੇ ਤੇ ਪਹਿਲਾ ਕੰਮ ਚਲਾਇਆ ਤੇ ਸਾਰੇ ਕੰਮ ਕਰਾਂਗੇ।
ਹੂੰ ਹੂੰ ਤੇ ਕਿੰਨੀ ਲੰਬਾਈ ਹੈ ਇਸ ਖਾਲੇ ਦੀ ਜਿਹੜਾ ਬਣਾਇਆ ਜਾਣਾ?
ਇਹ ਤੇਰਾਂ ਤੇਰਾਂ ਸੌ ਫੁੱਟ ਹੈ ਜੀ।
ਤੇਰਾਂ ਸੌ ਫੁੱਟ। ਕਿੰਨੇ ਕਿੱਲੇ ਬਣ ਗਿਆ?
ਸਾਢੇ ਛੇ। ਅੱਛਾ,
ਸਾਢੇ ਛੇ ਕਿੱਲੇ। ਹੋਰ ਵੀ ਕੋਈ ਖਾਲੇ ਬਣਨ ਵਾਲੇ ਨੇ ਪਿੰਡ 'ਚ?
ਦਸ ਬਾਰਾਂ ਖਾਲੇ ਪਾਸ ਹੋਏ ਵੇ ਆ, ਉਹ ਵੀ ਬਣਨੇ, ਬਾਕੀ ਜੋ ਵੀ ਰਹਿੰਦੇ ਆ ਕੋਈ ਭਰਾ ਕਹਿਣਗੇ ਜਿਹੜੇ ਰਹਿੰਦੇ ਉਹਨਾਂ ਦੇ ਬਣਾਵਾਂਗੇ।
ਜੀ। ਜੀ। ਜੀ, ਧੰਨਵਾਦ। ਅੰਕਲ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ, ਪਿੰਡ ਮੀਨਲ ਦੇ ਰਹਿਣ ਵਾਲੇ ਹਾਂ।
ਜੀ।
ਇਹ ਸਾਡੇ ਦੋਵਾਂ ਭਰਾਵਾਂ ਦਾ, ਇਹ ਮੇਰੇ ਤਾਏ ਤੇ ਬੇਟੀ ਦਾ ਸਾਡਾ ਸਾਂਝਾ ਖਾਲ ਹੈ ਜੀ, ਜਿਸ ਨੂੰ ਇਸ ਗ੍ਰਾਮ ਪੰਚਾਇਤ ਨੇ ਇੱਕ ਸਰ ਪਹਿਲਾ ਖਾਲ ਆ ਜਿਹਦਾ ਸ਼ੁਰੂਆਤ ਕਰੀ ਇਸ ਗ੍ਰਾਮ ਪੰਚਾਇਤ ਨੇ।
ਜੀ। ਜੀ।
ਇਹ ਸਰਪੰਚ ਮਹਿੰਦਰ ਕੁਮਾਰ ਸ਼ਾਮਾ ਜੀ, ਸਾਬਕਾ ਸਰਪੰਚ ਗੁਰਲਾਲ ਸਿੰਘ ਜੀ, ਹੋਰ ਮੇਰੇ ਸਾਥੀ ਮੱਘਰ ਸਿੰਘ ਜੀ, ਬਾਈ ਦੌਲੀ ਗਿੱਲ, ਪਲਵਿੰਦਰ ਗਿੱਲ ਜੀ, ਸਾਰੇ ਖੜੇ।
ਜੀ। ਜੀ।
ਅਸੀਂ ਇੱਕ ਅ, ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਸਾਡੇ ਗੁਰਪ੍ਰੀਤ ਗੋਪੀ ਜੀ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜਾ ਪੰਚਾਇਤ ਦੇ ਵਿੱਚ ਪਹਿਲਾ ਕੰਮ ਸਾਡੇ ਖਾਲੇ ਦਾ ਸ਼ੁਰੂ ਹੋਇਆ।
ਜੀ। ਜੀ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਕੰਮ ਨੂੰ ਸ਼ੁਰੂ ਕਰਾਉਣ ਲਈ।
ਕਿੰਨੇ ਕੁ ਸਮੇਂ ਤੋਂ ਮੰਗ ਸੀ ਤੁਹਾਡੇ ਇਹ ਖਾਲੇ ਦੀ?
ਖਾਲੇ ਦੀ ਤਾਂ ਜੀ ਇਹ ਸ਼ੁਰੂਆਤ 'ਚ ਹੀ ਬਣਨ ਲੱਗਾ, ਕਿਉਂਕਿ ਘੱਟੋ ਘੱਟ ਵੀਹ ਪੱਚੀ ਸਾਲ ਪਹਿਲਾਂ ਆਪਣੇ ਏਰੀਏ 'ਚ ਖਾਲੇ ਬਣਨੇ ਸ਼ੁਰੂ ਹੋਏ ਆ ਤੇ ਸਾਡੀ ਮੰਗ ਤਾਂ ਉਦੋਂ ਤੋਂ ਹੀ ਸੀ ਤੇ ਬੜੇ ਲੰਮੇ ਸਮੇਂ ਬਾਅਦ ਮੰਗ ਪੂਰੀ ਹੋਈ ਆ।
ਜੀ। ਜੀ।
ਹੁਣ ਸਾਡੇ ਖੇਤ ਤੱਕ ਮਤਲਬ ਪੱਕ- ਬਿਲਕੁਲ ਪੱਕਾ ਖਾਲਾ ਬਣ, ਪਰ ਜੋ ਕਿਵੇਂ ਕਹਿੰਦੇ ਹੁੰਦੇ ਆ ਵੀ ਜੋ ਸਿਹਰਾ ਜੇ ਸਰਪੰਚ ਦੇ ਸਿਰ ਆਉਣਾ ਹੁੰਦਾ ਉਹ ਸਮੇਂ ਦੀ ਹਿਸਾਬ ਨਾਲ ਹੁੰਦਾ ਜੀ। ਉਹ ਸਮਾਂ ਇਹ- ਇਸ ਮਹਿੰਦਰ ਕੁਮਾਰ ਦੇ ਅ, ਸਿਰ ਆਇਆ ਇਸ ਇਹਦਾ ਇਹਦਾ ਕੋਸ਼ਿਸ਼ਾਂ ਉਹਨਾਂ ਨੇ ਵੀ ਕਰੀਆਂ।
ਜੀ। ਫਿਰ ਤਾਂ ਤੁਸੀਂ
ਅਸੀਂ ਧੰਨਵਾਦ ਸਾਰਿਆਂ ਦਾ ਹੀ ਕਰਦੇ ਹਾਂ, ਪਿਛਲੀਆਂ ਪੰਚਾਇਤਾਂ ਦਾ ਵੀ ਕਰਦੇ ਹਾਂ, ਇਸ ਪੰਚਾਇਤ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜਿਸ ਤਰੀਕੇ ਦੇ ਨਾਲ ਤੁਹਾਡਾ ਖਾਲਾ ਜਿਹੜਾ ਪੰਚਾਇਤ ਵੱਲੋਂ ਪਹਿਲਾ ਕੰਮ ਖਾਲੇ ਤੋਂ ਸ਼ੁਰੂ ਕੀਤਾ ਗਿਆ, ਬੜੇ ਖੁਸ਼ ਨਸੀਬ ਹੋ ਤੁਸੀਂ। ਸਰਪੰਚ ਦਾ ਕਿਵੇਂ ਧੰਨਵਾਦ ਕਰਦੇ ਹੋ ਪਿੰਡ ਦੇ ਦਾ?
ਅਸੀਂ ਤਾਂ ਕਹਿੰਦੇ ਆ ਵੀ ਇਹੋ ਜਿਹੇ ਸ਼ੁਭ ਕੰਮ ਸਰਪੰਚ ਦੇ ਹੱਥੋਂ ਬਹੁਤ ਪੰਜ ਸਾਲ ਹੁੰਦੇ ਰਹਿਣ ਤੇ ਸਾਰੀ ਜਨਤਾ ਇਹਨਾਂ ਨੂੰ ਅ, ਦੁਆਵਾਂ ਦੇਵੇ ਤੇ ਇਸ ਸ਼ੁਭ ਕੰਮ ਲਈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਨਗਰ ਦਾ।
ਜੀ। ਜੀ। ਇਹ ਜਿਹੜਾ ਪਿੱਛੋਂ ਖਾਲ ਲੰਘਦਾ ਉੱਥੋਂ ਸ਼ੁਰੂ ਕੀਤਾ ਜਾਣਾ?
ਹਾਂਜੀ, ਉਹ ਪ- ਪਹਿਲਾ ਮੇਨ ਖਾਲ ਬਣਿਆ ਹੋਇਆ ਲਗਭਗ ਇਹ ਤੋਂ ਬਾਰਾਂ ਕੁ ਸਾਲ ਪਹਿਲਾਂ।
ਜੀ।
ਇਹ ਥੋੜੀ ਜਿਹੀ ਸ਼ਾਖ ਸੀਗੀ ਸਾਡੀ ਛੇ ਸਾਢੇ ਛੇ ਕਿੱਲੇ, ਸੱਤ ਕਿੱਲੇ ਦੇ ਕਰੀਬ।
ਜੀ। ਇੱਕ ਅੰਕਲ ਜੀ, ਜਦੋਂ ਖਾਲਿਆਂ ਦਾ ਕੰਮ ਚੱਲਦਾ ਖੇਤਾਂ ਦੇ ਵਿੱਚ ਇੱਟਾਂ ਨੂੰ ਲੈ ਕੇ, ਮਟੀਰੀਅਲ ਨੂੰ ਲੈ ਕੇ ਬੜਾ ਜਿਹੜਾ ਗੱਲਾਂ ਸਾਹਮਣੇ ਆਉਂਦੀਆਂ, ਇੱਟ ਕਿਵੇਂ ਦੀ ਲਾਈ ਜਾ ਰਹੀ ਹੈ?
ਇੱਟ ਬਹੁਤ ਵਧੀਆ ਜੀ, ਬਹੁਤ ਵਧੀਆ ਇੱਟ ਹੈ। ਜਦੋਂ ਪਹਿਲਾ ਗੇੜਾ ਆਇਆ ਮੈਨੂੰ ਸਰਪੰਚ ਸਾਹਿਬ ਨੇ ਸਪੈਸ਼ਲ ਫੋਨ ਕਰਿਆ, ਮੈਨੂੰ ਕਹਿੰਦਾ ਮੈਨੂੰ ਇੱਟ ਦੇਖ ਕੇ ਦੱਸੋ ਵੀ ਇੱਟ ਕਿਸ ਤਰ੍ਹਾਂ ਦੀ ਹੈ।
ਜੀ। ਜੀ।
ਮੈਂ ਕਿਹਾ ਵੀ ਸਰਪੰਚ ਸਾਹਿਬ ਮੈਂ ਨੇੜੇ ਥੋੜਾ ਜਿਹਾ ਦੂਰ ਆ, ਮੈਂ ਨੇੜੇ ਜਾ ਕੇ ਵੇਖਦਾ। ਮੈਂ ਦੇਖ ਕੇ ਮੈਂ ਨਾਲ ਦੀ ਨਾਲ ਸਰਪੰਚ ਸਾਹਿਬ ਨੂੰ ਬੈਕ ਕਾਲ ਕਰੀ।
ਜੀ।
ਮੈਂ ਕਿਹਾ ਜੀ ਸਰਪੰਚ ਸਾਹਿਬ ਇੱਟ ਬਹੁਤ ਵਧੀਆ ਹੈ, ਬਿਲਕੁਲ ਪੱਕੀ ਆ, ਤੁਸੀਂ ਦੇਖ ਸਕਦੇ ਹੋ ਇੱਧਰ।
ਜੀ।
ਆਹ ਦੇਖੋ ਜੀ, ਬਹੁਤ ਵਧੀਆ ਪੱਕੀ ਇੱਟ ਹੈ ਜੀ, ਬਿਲਕੁਲ ਸਾਫ਼ ਇੱਟ ਆ ਤੇ ਬਹੁਤ ਸੋਹਣੀ ਇੱਟ ਹੈ ਜੀ।
ਜੀ।